ਇਹ ਖਬਰ ਹੈ ਕਰਨਾਟਕ ਦੇ ਧਰਮਸਥਲਾ ਦੀ। ਕਾਲੇ ਲਿਬਾਸ ਵਿੱਚ ਇੱਕ ਵਿਅਕਤੀ ਘਬਰਾਇਆ ਹੋਇਆ ਕਿਤੇ ਜਾ ਰਿਹਾ ਸੀ। ਉਹ ਕਈ ਦਿਨਾਂ ਤੋਂ ਚੈਨ ਦੀ ਨੀਂਦ ਨਹੀਂ ਸੋਇਆ ਸੀ। ਉਸਨੇ ਆਪਣਾ ਮੂੰਹ, ਆਪਣਾ ਸਰੀਰ ਕਾਲੇ ਰੰਗ ਦੇ ਕੱਪੜੇ ਨਾਲ ਢੱਕ ਰੱਖਿਆ ਸੀ ਤਾਂ ਕਿ ਉਸ ਦੀ ਕੋਈ ਪਹਿਚਾਣ ਨਾ ਕਰ ਸਕੇ। ਆਖਿਰ ਇਹ ਵਿਅਕਤੀ ਕਿੱਥੇ ਜਾ ਰਿਹਾ ਸੀ, ਕਿਸ ਕੋਲੋਂ ਲੁਕ ਰਿਹਾ ਸੀ ਅਤੇ ਇਹ ਸਾਰੇ ਸਵਾਲ ਤੁਹਾਡੇ ਮਨ ਵਿੱਚ ਉੱਠ ਰਹੇ ਹੋਣਗੇ। ਇਹ ਵਿਅਕਤੀ ਕਰਨਾਟਕਾ ਦੇ ਇੱਕ ਪੁਲਿਸ ਥਾਣੇ 'ਚ ਜਾਂਦਾ ਹੈ, ਜਿੱਥੇ ਇਹ ਵਿਅਕਤੀ ਕੁਝ ਅਜਿਹਾ ਦੱਸਦਾ ਹੈ ਜਿਸ ਨਾਲ ਥਾਣੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਅਖੀਰ ਉਸਨੇ ਪੁਲਿਸ ਨੂੰ ਅਜਿਹਾ ਕੀ ਦੱਸਿਆ ਸੀ ਕਿ ਜਿਸ ਨਾਲ ਥਾਣੇ ਵਿੱਚ ਹਰ ਇੱਕ ਅਫਸਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ? ਇਹ ਵਿਅਕਤੀ ਦਾਅਵਾ ਕਰਦਾ ਹੈ ਕਿ ਕਰਨਾਟਕਾ ਦੇ ਧਰਮਸਥਲਾ ਵਿੱਚ 19 ਸਾਲਾਂ ਤੋਂ, ਜਾਣੀ ਕਿ 1995 ਤੋਂ 2014 ਦੇ ਦਰਮਿਆਨ ਕਤਲ ਅਤੇ ਬਲਾਤਕਾਰ ਕਰ ਕਈ ਲਾਸ਼ਾਂ ਨੂੰ ਜੋ ਹੈ ਦਫਨਾਇਆ ਗਿਆ ਹੈ। ਇਹ ਸੁਣਦੇ ਹੀ ਪੁਲਿਸ ਹਰਕਤ ਵਿੱਚ ਆ ਜਾਂਦੀ ਹੈ। ਪੁਲਿਸ ਨੇ ਇਸ ਵਿਅਕਤੀ ਦੇ ਕਹਿਣ ਉੱਤੇ 10 ਜਗ੍ਹਾਵਾਂ ਉੱਤੇ ਜੋ ਹੈ ਖੁਦਾਈ ਕਰਨੀ ਸ਼ੁਰੂ ਕਰ ਦਿੱਤੀ। ਹੁਣ ਕਰਨਾਟਕ ਦੇ ਧਰਮਸਥਲਾ ਦੀ ਪਥਰੀਲੀ ਜ਼ਮੀਨ, ਜੰਗਲ ਹਰ ਦਿਨ ਕਈ ਰਾਜ਼ ਖੋਲ੍ਹ ਰਹੀ ਸੀ। ਸੋਮਵਾਰ ਸਵੇਰੇ 11:30 ਉੱਤੇ ਜਦੋਂ ਖੁਦਾਈ ਦਾ ਕੰਮ ਸ਼ੁਰੂ ਹੋਇਆ ਤਾਂ ਪਿੰਡ ਵਿੱਚ ਜੋ ਦਹਿਸ਼ਤ ਸੀ ਉਹ ਇੱਕ ਵਾਰ ਫਿਰ ਫੈਲ ਗਈ। ਸ਼ਿਕਾਇਤਕਰਤਾ ਸਫਾਈ ਕਰਮਚਾਰੀ ਨੇ ਜਿਨ੍ਹਾਂ 13 ਥਾਵਾਂ ਦੀ ਪਹਿਚਾਣ ਕੀਤੀ ਸੀ, ਉਹਨਾਂ ਵਿੱਚੋਂ ਸੋਮਵਾਰ ਨੂੰ ਸਾਈਟ ਨੰਬਰ 11 ਦੀ ਵਾਰੀ ਸੀ। ਸਾਈਟ 1 ਤੋਂ 10 ਤੱਕ ਦੀ ਖੁਦਾਈ ਸ਼ਨੀਵਾਰ ਨੂੰ ਪੂਰੀ ਹੋ ਚੁੱਕੀ ਸੀ, ਪਰ ਕਿਸੇ ਨੇ ਵੀ ਨਹੀਂ ਸੋਚਿਆ ਸੀ ਕਿ 11ਵੀਂ ਸਾਈਟ ਇੰਨਾ ਵੱਡਾ ਮੋੜ ਲਿਆਵੇਗੀ। ਸਾਈਟ ਨੰਬਰ 11 ਨੇਤਰਾਵਤੀ ਦਰਿਆ ਤੋਂ ਥੋੜ੍ਹੀ ਹੀ ਦੂਰੀ ਤੇ ਰਾਸ਼ਟਰੀ ਰਾਜਮਾਰਗ ਦੇ ਕੰਢੇ ਐਸਆਈਟੀ ਦੀ ਟੀਮ, ਫੋਰੈਂਸਿਕ ਵਿਸ਼ੇਸ਼ਗਿਆਨ, ਸੀਨ ਆਫ ਕ੍ਰਾਈਮ ਅਫਸਰ ਅਤੇ ਮਜ਼ਦੂਰ ਉੱਥੇ ਪਹੁੰਚ ਗਏ। ਸੜਕ ਦੇ ਕੰਢੇ ਖੁਦਾਈ ਹੋਣੀ ਸੀ, ਇਸ ਕਰਕੇ ਥਾਂ ਨੂੰ ਜੋ ਹੈ ਪਰਦੇ ਨਾਲ ਢੱਕ ਦਿੱਤਾ ਗਿਆ ਤਾਂ ਜੋ ਆਮ ਲੋਕਾਂ ਦੀ ਨਜ਼ਰ ਤੋਂ ਬਚ ਸਕੇ। ਪਰ ਖੁਦਾਈ ਸ਼ੁਰੂ ਹੋਣ ਤੋਂ ਪਹਿਲਾਂ ਨਕਾਬਪੋਸ਼ ਸ਼ਿਕਾਇਤਕਰਤਾ ਜੋ ਸੀ, ਉਹ ਸਫਾਈ ਕਰਮਚਾਰੀ ਜੋ ਸੀ, ਪਹਿਲੀ ਵਾਰੀ ਐਸਆਈਟੀ ਟੀਮ ਅੱਗੇ ਬੇਨਤੀ ਕਰਦਾ ਹੈ ਕਿ ਸਾਈਟ ਦੇ ਆਲੇ ਦੁਆਲੇ ਵੀ ਖੁਦਾਈ ਕੀਤੀ ਜਾਵੇ। ਉਸਨੇ ਅਰਜ਼ ਜੋ ਕੀਤੀ ਕਿ ਸੜਕ ਕੰਢੇ ਦੀ ਥਾਂ ਕਰੀਬ 100 ਮੀਟਰ ਅੰਦਰ ਜੰਗਲ ਵਿੱਚ ਖੁਦਾਈ ਹੋਣੀ ਚਾਹੀਦੀ ਹੈ। ਨਤੀਜਾ ਇਹ ਹੋਇਆ ਕਿ ਐਸਆਈਟੀ ਦਾ ਜੋ ਸਾਰਾ ਕਾਫਿਲਾ ਆਪਣੇ ਸਾਜੋ ਸਮਾਨ ਨਾਲ ਹਾਈਵੇ ਤੋਂ ਹਟ ਕੇ ਪਹਾੜੀ ਵੱਲ ਰੁਖ ਕਰ ਗਿਆ ਅਤੇ ਜੋ ਘਣੇ ਜੰਗਲ ਵਿੱਚ ਦਾਖਲ ਹੋ ਗਿਆ। ਇੱਥੇ ਸਾਈਟ ਨੰਬਰ 11 ਦੇ ਨੇੜੇ ਸਫਾਈ ਕਰਮਚਾਰੀ ਦੀ ਜੋ ਪਹਿਚਾਣ ਉੱਤੇ ਐਸਆਈਟੀ ਨੂੰ ਦੂਜੀ ਵੱਡੀ ਸਫਲਤਾ ਮਿਲੀ। ਖੁਦਾਈ ਦੌਰਾਨ ਇੱਕ ਖੱਡੇ ਚੋਂ ਲਾਲ ਰੰਗ ਦੀ ਫਟੀ ਹੋਈ ਸਾੜੀ ਅਤੇ ਇਨਸਾਨੀ ਕੰਕਾਲ ਦੇ ਕੁਝ ਹਿੱਸੇ, ਜਿਵੇਂ ਕਿ ਹੱਡੀਆਂ ਮਿਲੀਆਂ। ਇਹ ਖੋਜ ਇੰਨੀ ਅਹਿਮ ਸੀ ਕਿ ਫੋਰੈਂਸਿਕ ਟੀਮ ਨੇ ਤੁਰੰਤ ਥਾਂ ਨੂੰ ਸੀਲ ਕਰਵਾ ਦਿੱਤਾ। ਥੋੜ੍ਹੀ ਦੇਰ ਵਿੱਚ ਟੀਮ ਨੇ ਜੰਗਲ ਦੇ ਅੰਦਰੋਂ ਦੋ ਭਾਰੀ ਬੋਰੀਆਂ ਮੰਗਵਾਈਆਂ, ਜੋ ਕਿ ਲੂਣ ਦੇ ਨਾਲ ਭਰੀਆਂ ਹੋਈਆਂ ਸਨ। ਸਰੋਤਾਂ ਅਨੁਸਾਰ ਇਹਨਾਂ ਬੋਰੀਆਂ ਵਿੱਚ ਲੂਣ ਭਰਿਆ ਗਿਆ ਸੀ ਤਾਂ ਜੋ ਮਿਲੇ ਹੋਏ ਅਵਸ਼ੇਸ਼ਾਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਆਮ ਤੌਰ ਤੇ ਹਨੇਰਾ ਹੋਣ ਤੇ ਖੁਦਾਈ ਦਾ ਜੋ ਕੰਮ ਸੀ ਉਹ ਬੰਦ ਹੋ ਜਾਂਦਾ ਸੀ, ਪਰ ਸੋਮਵਾਰ ਨੂੰ ਐਸਆਈਟੀ ਦੀ ਟੀਮ ਦੇਰ ਸ਼ਾਮ ਤੱਕ ਜੰਗਲ ਵਿੱਚ ਡਟੀ ਰਹੀ। ਸਾਈਟ ਨੰਬਰ 11 ਦੀ ਖੁਦਾਈ ਵਿੱਚ ਸਾਰਾ ਦਿਨ ਲੱਗ ਗਿਆ, ਜਿਸ ਕਰਕੇ ਸਾਈਟ ਨੰਬਰ 12 ਦੀ ਜੋ ਖੁਦਾਈ ਹੈ ਨਹੀਂ ਹੋ ਪਾਈ ਸੀ। ਧਰਮਸਥਲਾ ਦੇ 17 ਕਿਲੋਮੀਟਰ ਦੇ ਦਾਇਰੇ 'ਚ ਕਿੰਨੀ ਸਾਈਟਾਂ ਮਿਲੀਆਂ ਹਨ, ਉਹ ਹੁਣ ਸਿਰਫ ਦੋ ਥਾਵਾਂ ਜੋ ਸੀ ਉਹ ਬਚੀਆਂ ਹਨ, ਸਾਈਟ ਨੰਬਰ 12 ਤੇ ਸਾਈਟ ਨੰਬਰ 13। ਦੱਸਿਆ ਜਾ ਰਿਹਾ ਹੈ ਕਿ ਸਾਈਟ ਨੰਬਰ 13 ਜੋ ਹੈ ਸਭ ਤੋਂ ਅਹਿਮ ਹੈ, ਕਿਉਂਕਿ ਉੱਥੇ ਮਾਸ ਬਰੀਅਲ ਜੋ ਹੈ, ਅਰਥ ਮਤਲਬ ਕਿ ਲਾਸ਼ਾਂ ਜੋ ਹੈ ਕਾਫੀ ਦਫਨ ਕੀਤੀਆਂ ਗਈਆਂ ਹਨ। ਐਸਆਈਟੀ ਸਰੋਤਾਂ ਮੁਤਾਬਕ ਸਫਾਈ ਕਰਮਚਾਰੀ ਨੇ ਧਰਮਸਥਲਾ ਅਤੇ ਉਸ ਦੇ ਆਲੇ ਦੁਆਲੇ ਦੇ 6-7 ਕਿਲੋਮੀਟਰ ਦੇ ਦਾਇਰੇ ਵਿੱਚ ਲਗਭਗ 50 ਥਾਵਾਂ ਦੀ ਪਛਾਣ ਕੀਤੀ ਹੈ ਜਿੱਥੇ ਲਾਸ਼ਾਂ ਦਫਨ ਹਨ। ਇਹਨਾਂ ਵਿੱਚੋਂ 6-7 ਥਾਵਾਂ ਉੱਤੇ ਕਈ ਲਾਸ਼ਾਂ ਜੋ ਨੇ ਉਹ ਦਫਨ ਨੇ।